ਬੜੇ ਤੁਹਾਡੀ ਵੀਡੀਓ ਦੇਖਦੇ ਆ ਰਹੇ ਸੀ, ਬੜਾ ਤੁਹਾਡਾ ਟੈਲੈਂਟ ਰਹਿ ਰਿਹਾ ਸੀਗਾ ਕਿ ਜਿਹੜੇ ਕਿ ਦਿਓਰਾਂ ਨੰਦਾਂ ਨੂੰ ਬੜੇ ਚੁੰਮੇ ਤੁਸੀਂ ਵੰਡਦੇ ਆ ਰਹੇ ਹੋ।
ਤੇ ਉਹ ਤਾਂ ਚੁੰਮੇ ਵੰਡਣੇ ਹੀ ਆ, ਜੇ ਆਪਾਂ ਨੀ ਚੁੰਮੇ ਦੇਵਾਂਗੇ ਹੋਰ ਕੌਣ ਦੇਊਗਾ? ਭਾਬੀ ਰਣਜੀਤ ਕੌਰ ਨੇ ਚੁੰਮੇ ਦੇਣੇ ਆ। ਦਿਓਰ ਤੇ ਨਣਦੋ ਕੀ ਹਾਲ ਚਾਲ ਆ? ਆ ਚੱਕੋ, ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ। ਹੁਣ ਵਾ ਜਿੰਨੀਆਂ ਵੀ ਵੀਡੀਓ ਬਣਾਈਆਂ ਵਾ ਸੁਪਰ ਹਿੱਟ ਗਈਆਂ ਵਾ, ਠੀਕ ਹੈ ਨਾ? ਤੇ ਪਰ ਜਿਹੜੀ ਹੁਣ ਆ ਰਹੀ ਹੈ ਨਾ ਆਪਣੀ ਸਿਲਮੇ ਹਾਲ ਦੀ ਫਿਲਮ, ਠੀਕ ਹੈ ਨਾ, ਦਿਲਜੀਤ ਦੋਸਾਂਝ ਜੀ ਨਾਲ, ਨੀਰੂ ਬਾਜਵਾ ਨਾਲ, ਸਤਾਈ ਜੂਨ ਨੂੰ, ਠੀਕ ਹੈ ਨਾ, ਸਿਲਮੇ ਹਾਲ 'ਚ ਦੇਖ ਕੇ ਆਉਣਾ ਵਾ। ਭਾਬੀ ਰਣਜੀਤ ਕੌਰ ਨੇ ਵੀ ਉੱਥੇ ਹੀ ਤੁਹਾਨੂੰ ਮਿਲਣਾ ਵਾ, ਠੀਕ ਹੈ ਨਾ?
ਨਾ ਜੀ ਨਾ, ਹੁਣ ਤਾਂ ਚੁੰਮੇ ਵਾਲੀ ਉਮਰ ਵੀ ਇਹਦੀ ਨਿਕਲ ਗਈ ਆ ਨਾ। ਹੁਣ ਮੇਰੀ ਗੱਲ ਸੁਣ ਜਰਾ, ਹੁਣ ਤਾਂ ਚੁੰਮੇ ਦਿੰਦੀ ਆ ਹਜੇ ਵੀ, ਐਸੀ ਗੱਲ ਨਹੀਂ ਹੈਗੀ। ਚੁੰਮਿਆਂ ਦਾ ਇੱਕ ਸਾਡਾ ਕਹਿਣ ਦੇ ਮਤਲਬ ਬਿਜ਼ਨਸ ਆ, ਜੇ ਅਸੀਂ ਚੁੰਮੇ ਨਾ ਦੇਵਾਂਗੇ ਰੋਟੀ ਕਿੱਥੋਂ ਖਾਣੀ ਆ ਕਿ ਨਹੀਂ?
ਇਹ ਭਾਬੀ ਨੇ ਕੀ ਕਰਨਾ, ਅੱਖਾਂ ਚੁੰਮੇ ਦੇਣੇ, ਹੋਰ ਤਾਂ ਕੁਛ ਨਹੀਂ ਕਰਨਾਗਾ, ਸਮਝੇ ਨਾ? ਕਿੱਡੀ ਵੱਡੀ ਫਿਲਮ ਕਰਨ ਲੱਗੀ ਆ ਮੈਂ, ਉਹ ਸ਼ਰਮ ਕਰ ਲੋ ਭੋਰਾ।
ਇਹਨਾਂ ਨੂੰ ਕੁਛ ਨਹੀਂ ਕਹਿਣਾ, ਚਾਹੇ ਗਲਤ ਕਮੈਂਟ ਕਰਦੇ ਆ, ਜਦੋਂ ਸਾਨੂੰ ਮਿਲਦੇ ਨਾ ਸਾਨੂੰ ਬਹੁਤ ਸਾਰਾ ਪਿਆਰ ਕਰਦੇ ਨੇ। ਭਾਬੀ ਰਣਜੀਤ ਕੌਰ ਨੂੰ ਉਹਦਾ ਇਹ ਵਿਹਲੇ ਹੁੰਦੇ ਨੇ, ਕੁਛ ਤਾਂ ਕਰਨਾ ਹੀ ਹੁੰਦਾ, ਚਾਹੇ ਕਮੈਂਟ ਕਰ ਲੈਣ ਚਾਹੇ ਪਿਆਰ ਕਰ ਲੈਣ ਕਿਸੇ ਨੂੰ ਕਿ ਨਹੀਂ।
ਤਾਂ ਜੀ ਕਦੇ ਇਸ ਤਰ੍ਹਾਂ ਨਹੀਂ ਹੋਇਆ ਵੀ ਤੁਸੀਂ ਬਾਜ਼ਾਰ ਚਲੇ ਗਏ ਹੋਵੋ ਤਾਂ ਭਾਬੀ ਪਿੱਛੋਂ ਵੀਡੀਓ ਕਾਲਾਂ 'ਚ ਲੋ- ਦਿਓਰਾਂ ਨੂੰ ਜਿਹੜਾ ਆ ਕਿ ਵੀਡੀਓ ਕਾਲਾਂ ਦੇ ਅੱਖਾਂ ਚੁੰਮੇ ਵੰਡਦੀ ਹੋਵੇ?
ਹਾਂਜੀ ਹਾਂਜੀ, ਫਿਰ ਮੈਨੂੰ ਜਲਨ ਪੈਦਾ ਹੁੰਦੀ ਹੈ, ਮੈਂ ਕੀ ਕਰਾਂ, ਕਿੱਥੇ ਨੂੰ ਜਾਵਾਂ? ਜਿਹੜੀ ਚੀਜ਼ ਮੈਨੂੰ ਮਿਲਣੀ ਚਾਹੀਦੀ ਉਹ ਦਿਓਰਾਂ ਨਣਦਾਂ ਨੂੰ ਮਿਲਦੀਆਂ ਨੇ।
ਇੱਕ ਵਾਰੀ ਰੋੜੀ ਕੁੱਟਣ ਵਾਲਾ ਸੀਨ ਕਰਕੇ ਦਿਖਾ ਦਿਓ, ਮੈਂ ਕਹਾਂਗਾ ਦਰਸ਼ਕਾਂ ਨੂੰ।
ਲੈ ਜਿਹੜਾ ਹੁਣ ਆਪਣਾ ਨਵਾਂ ਆਪਾਂ ਸੀਨ ਕੀਤਾ, ਨਵਾਂ ਆ ਤੂੰ ਆ ਤੂੰ ਰੁਮਾਲ ਫੜ ਮੇਰਾ, ਨੱਕ ਨਾ ਸਾਫ਼ ਕਰਨ ਲੱਗ ਜੀ ਢਾਈ ਜਣਿਆ।
ਆ ਚਲੋ ਨਵਾਂ ਟੈਲੈਂਟ ਕਰ ਦਿਓ, ਨਵਾਂ ਕਰ ਦਿਓ, ਨਵਾਂ ਕੀ ਹੈ? ਭਾਬੀ ਇਹ ਤਾਂ ਪਹਿਲਾਂ ਹੀ ਗਿੱਲਾ ਵਾ, ਇਹਨੂੰ ਮੈਂ ਉਹ ਤੁਸੀਂ ਇਹ ਮੈਨੂੰ ਕਾਹਦੇ ਲਈ ਫੜਾ ਰਹੇ ਹੋ ਗਿੱਲਾ ਪਹਿਲਾਂ?
ਵੇ ਫੜ ਲਾ ਵੇ, ਮੈਂ ਢਾਉਣ ਮੈਂ ਡਾਂਸ ਕੌਣ ਕਰੂਗਾ?
ਤੁਸੀਂ ਫੜੋ ਜੀ। ਮੈਂ ਭਾਬੀ ਇਹ ਗਿੱਲਾ ਹੀ ਬਹੁਤ ਆ, ਮੈਂ ਇਹਨੂੰ
ਧੋ ਕੇ ਲੈ ਕੇ ਆਈ ਢਾਈ ਜਣਿਆ।
ਇੱਧਰ ਫੜਾ ਦੇ ਭਰਾ।
ਆ ਲਓ ਫੜੋ ਜੀ।
ਏ ਹੱਸ ਓ ਹੋ ਹੋ ਹੋ।
ਜੀ ਹੁਣ ਆਹ ਮੂੰਹ ਨੂੰ ਲਾ ਲਿਓ ਰੁਮਾਲ, ਮੈਂ ਨਹੀਂ ਲੈਣਾ ਗਾ ਰੁਮਾਲ।
ਹਾਂ, ਅੱਛਾ ਲੈ, ਨਾਲੇ ਨੱਚੇ ਨਾਲੇ ਸਭ ਨੂੰ ਨਚਾਵੇ, ਭਾਬੀ ਏ ਡੋਰੇਮੋਨ ਵਰਗੀ, ਭਾਬੀ ਏ ਡੋਰੇਮੋਨ ਵਰਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ The Chirag News channel ਦੇ ਨਾਲ। ਅੱਜ ਵੱਖਰੀ ਹੀ ਸਟੋਰੀ ਲੈ ਕੇ ਤੁਹਾਡੇ ਤੱਕ ਰੂਬਰੂ ਹੋਏ ਹਾਂ, ਜਿਹਦੇ ਕ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬੜੇ ਹੀ ਚਰਚੇ ਸੁਣੇ ਸੀ ਭਾਬੀ ਰਣਜੀਤ ਕੌਰ ਚੁੰਮੇ ਵਾਲੀ ਭਾਬੀ, ਜਿਹਦਾ ਨਾਮ ਮਸ਼ਹੂਰ ਹੈ, ਤੇ ਸ਼ਿਵ ਸ਼ਕਤੀ ਹੰਸ ਪਰਿਵਾਰ। ਸੋ ਜਿੰਦਾ ਹੰਸ ਜੀ ਜੋ ਸਾਡੇ ਨਾਲ ਅੱਜ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੀ ਜਿਹੜੀ ਅੱਜ ਦੀ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਟੈਲੈਂਟ ਵੀਡੀਓ ਆ ਰਹੀ ਹੈ, ਬੜੀ ਹੀ ਤ- ਤੇਜ਼ੀ ਨਾਲ ਜਿਹੜੀ ਵੀਡੀਓ ਸਾਹਮਣੇ ਆਉਂਦੀਆਂ ਨੇ, ਤੇ ਲੇਕਿਨ ਤੁਸੀਂ ਉਹਨਾਂ ਨੂੰ ਬੜਾ ਪਿਆਰ ਦਿੰਦੇ ਹੋ YouTube channel ਦੇ ਉੱਤੇ, ਹੁਣ ਤੁਸੀਂ ਉਹਨਾਂ ਦੇ ਬੜਾ ਪਿਆਰ ਦੇ ਰਹੇ ਹੋ। ਸੋ ਸਮੂਹ ਪੂਰਾ ਪਰਿਵਾਰ ਜਿੰਦਾ ਹੰਸ ਤੇ ਭਾਬੀ ਰਣਜੀਤ ਕੌਰ ਚੁੰਮੇ ਵਾਲੀ ਭਾਬੀ ਜੀ ਤੇ ਜਿੰਦਾ ਹੰਸ ਜੀ ਸਾਡੇ ਨਾਲ ਮੌਜੂਦ ਆ। ਭਾਬੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਬੀ ਜੀ ਕੀ ਹਾਲ ਚਾਲ ਨੇ, ਠੀਕ ਹੋ?
ਬਹੁਤ ਵਧੀਆ ਹਾਲ ਚਾਲ, ਤੁਸੀਂ ਸੁਣਾਓ ਕੀ ਹਾਲ ਚਾਲ ਆ ਤੁਹਾਡਾ?
ਬੜੇ ਤੁਹਾਡੀ ਵੀਡੀਓ ਦੇਖਦੇ ਆ ਰਹੇ ਸੀ, ਬੜਾ ਤੁਹਾਡਾ ਟੈਲੈਂਟ ਰਹਿ ਰਿਹਾ ਸੀਗਾ ਕਿ ਜਿਹੜੇ ਕਿ ਦਿਓਰਾਂ ਨੰਦਾਂ ਨੂੰ ਬੜੇ ਚੁੰਮੇ ਤੁਸੀਂ ਵੰਡਦੇ ਆ ਰਹੇ ਹੋ।
ਤੇ ਉਹ ਤਾਂ ਚੁੰਮੇ ਵੰਡਣੇ ਹੀ ਆ, ਜੇ ਆਪਾਂ ਨੀ ਚੁੰਮੇ ਦੇਵਾਂਗੇ ਹੋਰ ਕੌਣ ਦੇਊਗਾ? ਭਾਬੀ ਰਣਜੀਤ ਕੌਰ ਨੇ ਚੁੰਮੇ ਦੇਣੇ ਆ। ਦਿਓਰ ਤੇ ਨਣਦੋ ਕੀ ਹਾਲ ਚਾਲ ਆ? ਆ ਚੱਕੋ, ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਭਾਬੀ ਜੀ, ਕਿਸ ਤਰ੍ਹਾਂ ਟੈਲੈਂਟ ਸ਼ੁਰੂ ਕੀਤਾ ਸੀ ਸ਼ੁਰੂਆਤ ਦੇ ਵਿੱਚ, ਕਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਸੀ? ਪਹਿਲਾਂ ਵੀਡੀਓ ਕਿਹੜੀ ਰੀਲ ਐਸੀ ਬਣਾਈ ਆ ਕਿ ਜਿਹੜੀ ਇੰਸਟਾਗ੍ਰਾਮ ਤੇ ਚੜ੍ਹ ਗਈ ਸੀ? ਜਿਹੜੀ ਉਹ ਪਹਿਲਾਂ ਟਿਕਟੌਕ ਚੱਲਦੇ ਸੀ, ਟਿਕਟੌਕ ਤੇ ਬਣਾਈ ਆ, ਉਸ ਤੋਂ ਬਾਅਦ ਹੀ ਕਿਸ ਤਰ੍ਹਾਂ ਟੈਲੈਂਟ ਹੁਣ ਚੜ੍ਹਾਈ ਦੇ ਵਿੱਚ ਰਿਹਾ?
ਹੁਣ ਵਾ ਜਿੰਨੀਆਂ ਵੀ ਵੀਡੀਓ ਬਣਾਈਆਂ ਵਾ ਸੁਪਰ ਹਿੱਟ ਗਈਆਂ ਵਾ, ਠੀਕ ਹੈ ਨਾ? ਤੇ ਪਰ ਜਿਹੜੀ ਹੁਣ ਆ ਰਹੀ ਹੈ ਨਾ ਆਪਣੀ ਸਿਲਮੇ ਹਾਲ ਦੀ ਫਿਲਮ, ਠੀਕ ਹੈ ਨਾ, ਦਲਜੀਤ ਸਾਂਝ ਜੀ ਨਾਲ, ਨੀਰੂ ਬਾਜਵਾ ਨਾਲ, ਸਤਾਈ ਜੂਨ ਨੂੰ, ਠੀਕ ਹੈ ਨਾ, ਸਿਲਮੇ ਹਾਲ 'ਚ ਦੇਖ ਕੇ ਆਉਣਾ ਵਾ। ਭਾਬੀ ਰਣਜੀਤ ਕੌਰ ਨੇ ਵੀ ਉੱਥੇ ਹੀ ਤੁਹਾਨੂੰ ਮਿਲਣਾ ਵਾ, ਠੀਕ ਹੈ ਨਾ? ਅੱਖਾਂ ਚੁੰਮੇ ਤੁਹਾਨੂੰ ਉੱਥੇ ਹੀ ਮਿਲਣੇ ਆ।
ਤੇ ਮੂਵੀ ਦਾ ਨਾਮ ਹੈਗਾ ਜੱਟ ਜੂਲੀਅਟ ਥ੍ਰੀ, ਸਤਾਈ ਜੂਨ ਨੂੰ ਆਉਣੀ ਹੈ, ਪਲੀਜ਼ ਤੁਸੀਂ ਜ਼ਰੂਰ ਦੇਖਣਾ।
ਹਾਂਜੀ, ਡਾਇਰੈਕਟਰ ਦਾ ਨਾਮ ਆ ਜਗਦੀਪ ਸਿੱਧੂ, ਠੀਕ ਆ ਨਾ?
ਤੇ ਸ਼ਿਵ ਸ਼ਕ
ਔਰ ਬੱਲੇ ਬੱਲੇ ਕਰਾਤੀ ਜਗਦੀਪ ਸਿੱਧੂ ਨੇ। ਔਰ ਉਹਦੇ ਵਿੱਚ ਫਿਲਮ ਦੇ ਵਿੱਚ ਤੁਹਾਨੂੰ ਭਾਬੀ ਰਣਜੀਤ ਕੌਰ ਔਰ ਬਹੁਤ ਵੱਡੇ ਵੱਡੇ ਸਟਾਰ ਮਿਲਣਗੇ, ਜਿੱਦਾਂ ਕਿ ਭਾਜੀ ਦਲਜੀਤ ਔਰ ਨੀਰੂ ਬਾਜਵਾ ਨੇ ਤਾਂ ਬੱਲੇ ਬੱਲੇ ਕਰਾਈ ਪਈ ਆ, ਦਲਜੀਤ ਭਾਜੀ ਨੇ ਬੱਲੇ ਬੱਲੇ ਕਰਾਈ ਪਈ ਆ।
ਜਿੰਦਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਰਾਹੀਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਭਾਬੀ ਜਿਹੜੇ ਨੇ ਲਾਈਵ ਹੋ ਕੇ ਜਿਹੜੇ ਨੇ ਦਿਓਰਾਂ ਨੂੰ ਚੁੰਮੇ ਵੰਡਦੇ ਨੇ, ਕੀ ਗੱਲ, ਕੋਈ ਇਤਰਾਜ਼ ਨਹੀਂ ਕਰਦੇ ਤੁਸੀਂ ਇਸ ਚੀਜ਼ ਦਾ?
ਨਾ ਜੀ ਨਾ, ਹੁਣ ਤਾਂ ਚੁੰਮੇ ਵਾਲੀ ਉਮਰ ਵੀ ਇਹਦੀ ਨਿਕਲ ਗਈ ਆ ਨਾ।
ਤੇ ਹੁਣ ਚੁੰਮੇ ਵਾਲੀ ਉਮਰ ਤੁਸੀਂ ਕਹਿ ਰਹੇ ਹੋ ਨਿਕਲ ਗਈ, ਹੁਣ ਫਿਰ ਅੱਗੇ ਕੀ ਟੈਲੈਂਟ ਆ?
ਹੁਣ ਮੇਰੀ ਗੱਲ ਸੁਣ ਜਰਾ, ਹੁਣ ਤਾਂ ਚੁੰਮੇ ਦਿੰਦੀ ਆ ਹਜੇ ਵੀ, ਐਸੀ ਗੱਲ ਨਹੀਂ ਹੈਗੀ। ਚੁੰਮਿਆਂ ਦਾ ਇੱਕ ਸਾਡਾ ਕਹਿਣ ਦੇ ਮਤਲਬ ਬਿਜ਼ਨਸ ਆ, ਜੇ ਅਸੀਂ ਚੁੰਮੇ ਨਾ ਦੇਵਾਂਗੇ ਰੋਟੀ ਕਿੱਥੋਂ ਖਾਣੀ ਆ ਕਿ ਨਹੀਂ? ਔਰ ਅੱਖ ਚੁੰਮਾ ਔਰ ਸਾਡੀ ਕਹਿੰਦੇ ਮੈਂ ਇੰਨੀ ਕੁ ਵੀਡੀਓ ਵਾਇਰਲ ਹੋਈ ਸੀ ਔਰ ਟਿਕਟੌਕ 'ਤੇ ਸੀ ਅਸੀਂ, ਔਰ ਟਿਕਟੌਕ ਨੇ ਹੀ ਸਾਡੀਆਂ ਚੜ੍ਹਾਈਆਂ ਕਰਾਈਆਂ ਨੇ। ਔਰ ਮੈਂ ਕਹਿੰਦਾ ਇੱਦਾਂ ਹੀ ਚੜ੍ਹੇ ਰਹੀਏ, ਵਧੀਆ ਵਾ।
ਨਹੀਂ, ਤੁਸੀਂ ਬਿਜ਼ਨਸ ਦੀ ਗੱਲ ਕੀਤੀ ਆ ਕਿ ਦਿਓਰਾਂ ਨੂੰ ਤਾਂ ਜਿਹੜੇ ਦਿਓਰਾਂ ਨੂੰ ਚੁੰਮੇ ਵੰਡਦੀ ਆ ਸਾਡਾ ਬਿਜ਼ਨਸ ਆ, ਬਿਜ਼ਨਸ ਕਿਸ ਚੀਜ਼ ਨੂੰ ਕਹਿ ਤਾ ਤੁਸੀਂ ਫਿਰ?
ਬਿਜ਼ਨਸ ਯਾਰ, ਆਹ ਚੱਕ ਅੱਖ ਤੇ ਆਹ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਕਿ ਜੁੰਮਾ, ਲੈ ਲਓ ਆ ਕੇ ਮਿਲਣ ਦਾ ਚੁੰਮਾ, ਕਿਉਂ ਬਈ?
ਸ਼ਿਵ ਸ਼ਕਤੀ ਹਾਂਜੀ, ਤੁਹਾਨੂੰ ਨਹੀਂ ਲੱਗਦਾ ਕਿ ਵੀਡੀਓ ਬਣਾਉਂਦੇ ਨੇ ਸਵੇਰੇ ਤੜਕੇ ਹੀ ਸਾਢੇ ਤਿੰਨ ਚਾਰ ਵਜੇ ਸਟੇਟਸ ਲੱਗਣੇ ਸ਼ੁਰੂ ਹੋ ਜਾਂਦੇ ਨੇ, ਚੁੰਮੇ ਵੰਡਦੇ ਨੇ, ਇੱਕ ਉਹ ਰਿਓੜੀ ਕੁੱਟਣ ਵਾਲਾ ਬੜਾ ਸੀਨ ਸਾਹਮਣੇ ਆਉਂਦਾ ਬਈ?
ਹਾਂਜੀ, ਬਹੁਤ ਵਧੀਆ ਹੈਗਾ ਹੈ ਨਾ, ਕਿ ਵੀਡੀਓ ਬਣਾਉਂਦੇ ਆ, ਤੁਹਾਨੂੰ ਵਧੀਆ ਨਹੀਂ ਲੱਗਦੀ ਸਾਡੀ ਵੀਡੀਓ?
ਵਧੀਆ ਤਾਂ ਲੱਗਦੀ, ਕਈ ਲੋਕ ਕਮੈਂਟ ਵੀ ਇਸ ਤਰ੍ਹਾਂ ਦੇ ਕਰਦੇ ਨੇ, ਪਰ ਲੇਕਿਨ ਤੁਹਾਨੂੰ ਨਹੀਂ ਕੋਈ ਇਤਰਾਜ਼ ਹੁੰਦਾ ਵੀ ਘਰ ਦੇ ਵਿੱਚ ਵੀਡੀਓ ਬਣਾਉਂਦੇ ਨੇ ਤਾਂ?
ਮੈਨੂੰ ਕੀ ਹੋਊਗਾ, ਵੀਡੀਓ ਬਣਾਉਣਾ ਤਾਂ ਸਾਰਿਆਂ ਨੂੰ ਵਧੀਆ ਲੱਗਦਾ। ਜੇ ਵੀਡੀਓ ਬਣਾਉਣੇ ਪਏ ਆ ਤਾਂ ਹੀ ਤਾਂ ਐਡੀ ਵੱਡੀ ਮੂਵੀ ਕਰਨ ਲੱਗੇ ਆ ਹਨਾ, ਤਾਂ ਹੀ ਤਾਂ ਐਡੀ ਵੱਡੀ ਮੂਵੀ ਮਿਲੀ ਆ ਜੱਟ ਜੂਲੀਅਟ ਥ੍ਰੀ ਹੈ ਨਾ, ਜਲਦੀ ਆਉਣ ਵਾਲੀ ਆ। ਨਵੀਂ ਨਵੀਂ ਚੀਜ਼ਾਂ ਆਉਣ ਵਾਲੀਆਂ ਤੁਹਾਡੇ ਕੋਲ ਹੈ ਨਾ, ਬਹੁਤ ਸਾਰੀ ਮੂਵੀ ਆਉਂਗੀ ਨਵੀਆਂ ਵੱਡੇ ਵੱਡੇ ਹਿੱਟਰਾਂ।
ਕਹਿੰਦੇ ਕਹਿੰਦੇ ਸੀਗੇ ਭਾਬੀ ਨੇ ਕੀ ਕਰਨਾ, ਅੱਖਾਂ ਚੁੰਮੇ ਦੇਣੇ, ਹੋਰ ਤਾਂ ਕੁਛ ਨਹੀਂ ਕਰਨਾਗਾ। ਸਮਝੇ ਨਾ, ਕਿੱਡੀ ਵੱਡੀ ਫਿਲਮ ਕਰਨ ਲੱਗੀ ਆ ਮੈਂ। ਉਹ ਸ਼ਰਮ ਕਰ ਲੋ ਭੋਰਾ, ਭਾਬੀ ਨੂੰ ਕਹਿੰਦੇ ਆ ਵੀਡੀਓ ਗਲਤ ਪਾਉਂਦੇ ਆ।
ਨਾ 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 ਨਾ, ਇਹ ਨਹੀਂ ਕਹਿਣਾ ਹੈਗਾ ਸ਼ਰਮ ਕਰ ਲਓ ਭੋਰਾ, ਠੀਕ ਹੈ ਨਾ? ਇਹ ਤਾਂ ਆਪਣੀ ਜਾਨ ਆ ਕਿ ਨਹੀਂ? ਇਹਨਾਂ ਨੂੰ ਕੁਛ ਨਹੀਂ ਕਹਿਣਾ, ਚਾਹੇ ਗਲਤ ਕਮੈਂਟ ਕਰਦੇ ਆ, ਜਦੋਂ ਸਾਨੂੰ ਮਿਲਦੇ ਨਾ ਸਾਨੂੰ ਬਹੁਤ ਸਾਰਾ ਪਿਆਰ ਕਰਦੇ ਨੇ। ਭਾਬੀ ਰਣਜੀਤ ਕੌਰ ਨੂੰ ਉਹਦਾ ਇਹ ਵਿਹਲੇ ਹੁੰਦੇ ਨੇ, ਕੁਛ ਤਾਂ ਕਰਨਾ ਹੀ ਹੁੰਦਾ, ਚਾਹੇ ਕਮੈਂਟ ਕਰ ਲੈਣ ਚਾਹੇ ਪਿਆਰ ਕਰ ਲੈਣ ਕਿਸੇ ਨੂੰ ਕਿ ਨਹੀਂ।
ਪਹਿਲਾਂ ਜਿੰਦਾ ਹੰਸ ਜੀ ਤੁਸੀਂ ਕੀ ਕਰਦੇ ਸੀਗੇ ਕਿ ਜਿਸ ਤਰ੍ਹਾਂ ਜਦੋਂ ਵੀਡੀਓ ਨਹੀਂ ਵੀਡੀਓ ਵਿੱਚ ਨਹੀਂ ਆਉਂਦੇ ਸੀਗੇ, ਸਭ ਤੋਂ ਪਹਿਲਾਂ ਜਦੋਂ ਇੰਨਾ ਨਹੀਂ ਮਸ਼ਹੂਰ ਹੋਏ ਸੀ, ਉਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ ਫਿਰ?
ਮਿਲਨ ਜੀ, ਤੁਸੀਂ ਵੀ ਤਾਂ ਮੇਰੇ ਕੋਲੇ ਰਹੇ ਹੋ, ਤੁਹਾਨੂੰ ਪਤਾ ਵਾ ਮੈਂ ਲੇਬਰ ਦਾ ਕੰਮ ਕਰਦਾ ਸੀ ਮੰਜੂ ਸਿਲਮੇ, ਠੀਕ ਆ ਨਾ, ਲੁਧਿਆਣੇ ਦੇ ਵਿੱਚ। ਔਰ ਟਰੈਕਟਰ ਤੇ ਮਸ਼ੀਨਾਂ ਰੱਖਣੀਆਂ ਟਰੈਕਟਰ ਟਰਾਲੀ ਤੇ, ਔਰ ਦੂਜੀ ਜਗ੍ਹਾ ਲੈ ਕੇ ਜਾਣੀਆਂ ਔਰ ਉੱਥੇ ਉਤਾਰ ਕੇ ਫਿਰ ਦੂਜੀ ਜਗ੍ਹਾ ਤੇ, ਕਿ ਨਹੀਂ। ਔਰ ਜਿਹੜੀ ਹੱਥ ਰੇਹੜੀ ਆ, ਹੱਥ ਰੇਹੜੀਆਂ ਦੇ ਉੱਪਰ ਵੀ ਅਸੀਂ ਮਸ਼ੀਨਾਂ ਰੱਖ ਕੇ, ਔਰ ਜਿੱਦਾਂ ਬਲਦ ਨਹੀਂ ਮੂਹਰੇ ਲੱਗਦਾ ਹੈਗਾ, ਇੱਦਾਂ ਲੱਗ ਕੇ ਅਸੀਂ ਰੱਸੇ ਦੇ ਨਾਲ ਮਸ਼ੀਨਾਂ ਲੈ ਕੇ ਜਾਂਦੇ ਸੀ ਔਰ ਬਹੁਤ ਜ਼ਿਆਦਾ ਮਿਹਨਤ ਕਰੀ ਆ। ਐਸੀ ਗੱਲ ਨਹੀਂ ਹੈ ਕਿ ਵੀ ਜਿੰਦਾ ਹੰਸ ਵਿਹਲਾ ਰਹਿੰਦਾ ਸੀ, ਔਰ ਅੱਗੇ ਵੀ ਮਿਹਨਤ ਹੀ ਕਰੂਗਾ, ਐਸੀ ਗੱਲ ਥੋੜ੍ਹੀ, ਚੋਰੀਆਂ ਥੋੜ੍ਹੀ ਕਰੂਗਾ, ਕਿ ਨਹੀਂ।
ਭਾਬੀ, ਇੱਕ ਤੁਹਾਡਾ ਗਾਣਾ ਬੜਾ ਮਸ਼ਹੂਰ ਹੋਇਆ ਸੀਗਾ ਕਿ ਭਾਬੀ ਦਾ ਟੈਂਪੂ, ਕੰਮ ਕਰ ਕੋਈ ਚੱਲਦਾ ਨਹੀਂ, ਭਾਬੀ ਨੇ ਪਾਇਆ ਟੈਂਪੂ। ਉਹ ਗਾਣੇ ਦਾ ਕੀ ਰਿਸਪੌਂਸ ਮਿਲਿਆ ਫਿਰ ਹੁਣ?
ਬਹੁਤ ਵਧੀਆ ਗਾਣਾ ਚੱਲਿਆ ਵਾ ਆਪਣਾ, ਠੀਕ ਹੈ ਨਾ। ਆ ਗਈ ਭਾਬੀ ਚੁੰਮਿਆਂ ਵਾਲੀ, ਅਹ ਕਿੱਦਾਂ ਸੀ ਭੁੱਲ ਗਈ ਮੈਂ ਤਾਂ।
ਪਹਿਲਾਂ ਤੁਸੀਂ
ਆਏ
ਆ ਗਈ
ਆਪਣਾ ਗਾਣਾ ਹੀ ਭੁੱਲ ਗਏ।
ਹਾਏ ਵਾਲੀ।
ਚੁੰਮਿਆਂ ਵਾਲੀ ਭਾਬੀ, ਭਾਬੀ ਦੇ ਹੱਥ ਟੈਂਪੂ ਦੀ ਚਾਬੀ, ਟੈਂਪੂ ਨੂੰ ਚਮਕਾਈ ਰੱਖਦੀ ਏਦਾਂ ਲਾਗੇ ਸ਼ੈਂਪੂ, ਹੋਏ ਟੈਂਪੂ ਟੈਂਪੂ, ਹੋਏ ਟੈਂਪੂ ਟੈਂਪੂ।
ਭਾਬੀ, ਜਿਸ ਤਰ੍ਹਾਂ
ਪਤਾ ਕੀ ਗਾਣਾ ਮੈਨੂੰ ਵੀ ਆਉਂਦਾ ਸੀਗਾ। ਪਤਾ ਕੀ ਗੱਲ, ਮੇਰਾ ਕਿਹੜਾ ਕੰਮ ਆ, ਮੈਂ ਤਾਂ ਅੱਖਾਂ ਚੁੰਮੇ ਦੇ ਸਕਦੀ ਆ, ਗਾਣਾ ਤਾਂ ਇਹਨਾਂ ਦਾ ਕੰਮ ਆ ਸੁਣਾਉਣਾ, ਤਾਂ ਕਰਕੇ ਮੈਂ ਸੁਣਾਇਆ ਨਹੀਂ ਗਾਣਾ ਪੂਰਾ।
ਅੱਛਾ,
ਆਟੋ ਚਲਾਉਣ ਦੀ ਪਹਿਲਾਂ ਤੁਸੀਂ ਅਹ, ਮ- ਦ- ਸਿੱਖਿਆ ਸੀ ਤੁਸੀਂ ਆਟੋ ਜਿਹੜਾ ਤੁਸੀਂ ਵੀਡੀਓ ਵਿੱਚ ਇੰਨੇ ਤੇ- ਤਿੰਨ ਟਾਇਰਾਂ ਦੇ ਆਟੋ ਲੈ ਗਏ, ਤਿੰਨ ਟਾਇਰ ਆਟੋ ਟੇਢਾ ਕਰਤਾ ਸੀ ਤੁਸੀਂ ਫਿਰ?
ਜੇ ਪਹਿਲਾਂ ਮੈਂ ਸਿੱਖਿਆ ਸੀ, ਅੱਖਾਂ ਚੁੰਮੇ ਵੀ ਦੇਣ ਪਹਿਲਾਂ ਸਿੱਖੀ ਸੀ ਤਾਂ ਹੀ ਦਿੰਦੀ ਆ ਦੇਰਾਂ ਨਣਦਾਂ ਨੂੰ, ਤੇ ਟੈਂਪੂ ਵੀ ਪਹਿਲਾਂ ਮੈਂ ਸਿੱਖੀ ਆ ਤਾਂ ਹੀ ਚਲਾਉਣਾ।
ਨਾਲੇ ਅਸੀਂ ਲੁਧਿਆਣੇ ਵਾਲੇ ਹੁੰਦੇ, ਅਸੀਂ ਕੁਛ ਵੀ ਕਰ ਸਕਦੇ ਹਾਂ, ਠੀਕ ਹੈ ਨਾ। ਤੂੰ ਤਿੰਨ ਟਾਇਰਾਂ ਦੀ ਗੱਲ ਕਰਦਾ, ਓਏ ਅਸੀਂ ਤਾਂ ਇੱਕ ਟਾਇਰ ਤੇ ਭ- ਭਜਾ ਲਈ ਉਹਨੂੰ, ਠੀਕ ਹੈ ਨਾ, ਆਟੋ ਨੂੰ। ਟਣੇ ਟਣੇ ਕਿੱਥੇ ਜਾ ਰਹੇ ਹੋ ਤੁਸੀਂ? ਇੱਧਰ ਮਿਲੋ ਭਾਬੀ ਰਣਜੀਤ ਕੌਰ ਨੂੰ।
ਜਿੰਦਾ ਜੀ, ਕਦੇ ਇਸ ਤਰ੍ਹਾਂ ਨਹੀਂ ਹੋਇਆ ਵੀ ਤੁਸੀਂ ਬਾਜ਼ਾਰ ਚਲੇ ਗਏ ਹੋਵੋ ਤਾਂ ਭਾਬੀ ਪਿੱਛੋਂ ਵੀਡੀਓ ਕਾਲਾਂ ਚ ਲੋ- ਦਿਓਰਾਂ ਨੂੰ ਜਿਹੜਾ ਆ ਕੇ ਵੀਡੀਓ ਕਾਲਾਂ ਦੇ ਅੱਖਾਂ ਚੁੰਮੇ ਵੰਡਦੀ ਹੋਵੇ?
ਹਾਂਜੀ ਹਾਂਜੀ, ਫਿਰ ਮੈਨੂੰ ਜਲਨ ਪੈਦਾ ਹੁੰਦੀ ਹੈ, ਮੈਂ ਕੀ ਕਰਾਂ, ਕਿੱਥੇ ਨੂੰ ਜਾਵਾਂ? ਜਿਹੜੀ ਚੀਜ਼ ਮੈਨੂੰ ਮਿਲਣੀ ਚਾਹੀਦੀ ਹੈ, ਉਹ ਦਿਓਰਾਂ ਨਣਦਾਂ ਨੂੰ ਮਿਲਦੀਆਂ ਨੇ। ਚਲੋ ਚਲੋ ਕੋਈ ਨਹੀਂ, ਉਹਨਾਂ ਦੀ ਕਿਸਮਤ ਆ, ਠੀਕ ਆ ਨਾ, ਸਾਡੀ ਕਿਸਮਤ 'ਚ ਹੈ ਨਹੀਂ। ਮੈਂ ਤਾਂ ਜਦੋਂ ਨੂੰ ਬਾਘੇ ਪੁਰਾਣੇ ਲੈ ਕੇ ਆਇਆ ਸੀ ਨਾ, ਔਰ ਇਹ ਆਂਦੀ ਸੀ ਮੈਂ ਤੇਰਾ ਨਾਮ ਇੱਕ ਦਿਨ ਰੋਸ਼ਨ ਕਰੂੰਗੀ, ਆ ਕਰ ਦਿੱਤਾ ਅੱਖਾਂ ਚੁੰਮੇ ਦੇ ਦੇ ਕੇ ਰੋਸ਼ਨ, ਕਿ ਨਹੀਂ।
ਤੁਸੀਂ ਨਹੀਂ ਕਦੇ ਸੋਚਿਆ ਕਿ ਬਾਹਰ ਆਪਣਾ ਟਾਂਕਾ ਫਿੱਟ ਕਰ ਲਓ ਵੀ ਜਿਵੇਂ ਭਾਬੀ ਨੇ ਵੀ ਦਿਓਰ ਦਿਓਰ ਬਣਾ ਲਏ ਨੇ ਇੰਨੇ ਸਾਰੇ ਢੇਰ ਚ ਸਿਰ ਚੁੰਮੇ ਵੰਡਦੇ ਨੇ?
ਵੇ ਪਰੇ ਹੋਵੇ ਢਹਿ ਜਾਣਿਆ ਹੈ, ਇਹੋ ਜਿਹੀ ਸਿੱਖਿਆ ਦਿੰਨਾ ਉਹਦੇ ਵੀਰੇ ਨੂੰ ਵੀ ਹੋਰ ਲੈ ਕੇ ਆਵੇ ਜਾ ਕੇ।
ਹਾਂ,
ਨਹੀਂ, ਤੁਸੀਂ ਫਿਰ ਦਿਓਰਾਂ ਨੂੰ ਚੁੰਮੇ ਵੰਡੀ ਜਾਓ ਤੇ ਭਾਬੀ ਉਹ ਜਦੋਂ ਭਾਜੀ ਬਾਹਰ ਜਾਂਦੇ ਨੇ, ਜਦੋਂ ਬਾਜ਼ਾਰਾਂ ਵਿੱਚ ਜਾਂਦੇ ਨੇ, ਤੁਸੀਂ ਵੀ ਤਾਂ ਚੁੰਮੇ ਵੰਡਦੇ ਹੀ ਹੋਵੋਗੇ।
ਤੇ ਨਹੀਂ ਤਾਂ ਤੂੰ ਵੀ ਤਾਂ ਮੇਰਾ ਦਿਓਰ ਹੀ, ਮੈਂ ਕਿਹੜਾ ਤੇਰਾ ਮੂੰਹ 'ਚ ਮੂੰਹ ਪਾ ਕੇ ਦੇਤਾ ਚੁੰਮਾ ਹੈ? ਵੀ ਇਹ ਦੱਸ ਦਿਓ, ਮੈਂ ਮੂੰਹ 'ਚ ਮੂੰਹ ਪਾ ਕੇ ਦਿੰਨੀ ਆ ਚੁੰਮਾ? ਖਬਰਦਾਰ ਜੇ ਮੇਰੇ ਘਰ ਵਾਲੇ ਨੂੰ ਗਲਤ ਜਗ੍ਹਾ ਤੇ ਲਾਇਆ ਤਾਂ, ਹਾਂ, ਕੁੱਟ ਕੁੱਟ ਕੇ ਤੇਰੀ ਲਾਈਨ ਬਣਾ ਦੂੰ ਮੈਂ।
ਭਾਬੀ, ਤੁਸੀਂ ਕੁੱਟ ਕੇ ਮੈਨੂੰ ਕਿੱਥੇ ਜਾਓਗੇ? ਕਿਉਂਕਿ ਆਪਾਂ ਇੱਕ ਸ਼ਹਿਰ ਦੇ ਰਹਿਣ ਵਾਲੇ, ਇੱਕ ਪਿੰਡ ਦੇ ਵਿੱਚ ਰਹਿਣ ਵਾਲੇ, ਤੁਸੀਂ ਮੈਨੂੰ ਕਿੱਦਾਂ
ਅੱਛਾ, ਇੱਕ ਸ਼ਹਿਰ ਦੇ ਵਿੱਚ ਰਹਿਣ ਵਾਲੇ, ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਹੈ, ਤਾਂ ਵੀ ਤੂੰ ਆਪਣੇ ਵੀਰੇ ਨੂੰ ਇਹੋ ਜਿਹੀ ਸਿੱਖਿਆ ਦੇਵੇਂ ਵੀ।
ਸ਼ਹਿਰ 'ਚ ਨਹੀਂ ਰਹਿਣ ਵਾਲੇ, ਦਿਓਰ ਆ ਦਿਓਰ। ਕਿਉਂ ਵੀ ਇਹ ਦੱਸ, ਹਾਂ, ਜਨਤਾ ਜਿਹੜੀ ਦੇਖ ਰਹੀ ਆ ਵੀ ਮੈਂ ਭਾਬੀ ਰਣਜੀਤ ਕੌਰ ਦਾ ਦਿਓਰ ਆ, ਕਿ ਨਹੀਂ?
ਸ਼ਿਵ ਸ਼ਕਤੀ ਹਾਂਜੀ, ਤੁਸੀਂ ਪੜ੍ਹਾਈ 'ਚ ਕਿਸ ਤਰ੍ਹਾਂ ਰਹੇ ਹੋ ਵੀ ਪੜ੍ਹਾਈ ਵਿੱਚ ਕਿਸ ਵੀ ਪਹਿਲਾਂ ਹੁਣ ਕਿੰਨੀ ਕੁ ਪੜ੍ਹਾਈ ਤੱਕ ਅੱਗੇ ਆ ਗਏ ਹੋ ਤੇ ਹੁਣ ਤੱਕ ਕੀ ਸੋਚਿਆ ਫਿਰ?
ਬਸ ਵਧੀਆ ਰਹੀ ਆ ਪੜ੍ਹਾਈ ਦੇ ਵਿੱਚ, ਹੈ ਨਾ, ਤੇ ਹੁਣ ਅੱਗੇ ਬਸ ਇਹੀ ਆ ਕੰਮ ਵੀਡੀਓ ਦਾ, ਮੂਵੀ ਵਗੈਰਾ ਦਾ।
ਭਾਬੀ, ਮੈਂ ਚਾਹਾਂਗਾ ਦਰਸ਼ਕ ਜਿਹੜੇ ਦੇਖ ਰਹੇ ਨੇ, ਇੱਕ ਵਾਰ ਜਿਹੜਾ ਤੁਸੀਂ ਰੋੜੀ ਕੁੱਟਣ ਵਾਲਾ ਬੜਾ ਸਵੇਰ ਦੇ ਸਵੇਰ ਤੁਹਾਡੇ ਸਟੇਟਸ ਲੱਗੇ ਸੀਗੇ, ਇੱਕ ਵਾਰੀ ਰੋੜੀ ਕੁੱਟਣ ਵਾਲਾ ਸੀਨ ਕਰਕੇ ਦਿਖਾ ਦਿਓ, ਮੈਂ ਕਹਾਂਗਾ ਦਰਸ਼ਕਾਂ ਨੂੰ।
ਲੈ ਜਿਹੜਾ ਹੁਣ ਆਪਣਾ ਨਵਾਂ ਆਪਾਂ ਸੀਨ ਕੀਤਾ
ਆ ਚਲੋ ਨਵਾਂ ਟੈਲੈਂਟ ਕਰ ਦਿਓ, ਨਵਾਂ ਕਰ
ਨਵਾਂ ਡਾਂਸ, ਨਵਾਂ ਡਾਂਸ।
ਨਵਾਂ ਆ, ਤੂੰ ਆ ਤੂੰ ਰੁਮਾਲ ਫੜ ਮੇਰਾ, ਨੱਕ ਨਾ ਸਾਫ਼ ਕਰਨ ਲੱਗ ਜੀ ਢਾਈ ਜਣਿਆ।
ਦਿਓ, ਨਵਾਂ ਕੀ ਹੈ ਭਾਬੀ? ਇਹ ਤਾਂ ਪਹਿਲੇ ਹੀ ਗਿੱਲਾ ਵਾ, ਇਹਨੂੰ ਮੈਂ ਉਹ ਤੁਸੀਂ ਇਹ ਮੈਨੂੰ ਕਾਹਦੇ ਲਈ ਫੜਾ ਰਹੇ ਹੋ?
ਵੇ ਤੂੰ ਨੱਕ ਨਾ
ਗਿੱਲਾ ਪਹਿਲਾਂ ਤੁਸੀਂ ਫੜੋ ਜੀ।
ਵੇ ਫੜ ਲਾ ਵੇ ਮੈਂ ਢਾਉਣ ਵੇ ਡਾਂਸ ਕੌਣ ਕਰੂਗਾ?
ਮੈਂ ਭਾਬੀ ਇਹ ਗਿੱਲਾ ਹੀ ਬਹੁਤ ਆ, ਮੈਂ ਇਹਨੂੰ
ਧੋ ਕੇ ਲੈ ਕੇ ਆਈਆਂ ਢਾਈ ਜਾਣਿਆ।
ਇੱਧਰ ਫੜਾ ਦੇ ਭਰਾਵਾ।
ਆ ਲਓ ਫੜੋ ਜੀ।
ਇਹ ਹੱਸ, ਓ ਹੋ ਹੋ ਹੋ।
ਜੀ ਹੁਣ ਆਹ ਮੂੰਹ ਨੂੰ ਲਾ ਲਿਓ ਰੁਮਾਲ, ਮੈਂ ਨਹੀਂ ਲੈਣਾ ਗਾ ਰੁਮਾਲ।
ਹਾਂ, ਅੱਛਾ ਲੈ, ਨਾਲੇ ਨੱਚੇ ਨਾਲੇ ਸਭ ਨੂੰ ਨਚਾਵੇ, ਭਾਬੀ ਏ ਡੋਰੇਮੋਨ ਵਰਗੀ, ਭਾਬੀ ਏ ਡੋਰੇਮੋਨ ਵਰਗੀ, ਨੱਚ ਨੱਚ ਧਰਤੀ ਹਲਾਉਣੀ ਵੀ ਜ਼ਰੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ, ਰੋੜੀ ਕੁੱਟ ਡਾਂਸ ਭਾਬੀ ਦਾ ਮਸ਼ਹੂਰ ਏ। ਇੰਸਟਾ ਤੇ ਰੀਲ ਬਣਾਉਂਦੀ ਆ ਭਾਬੀ ਕੱਦੂ ਵਰਗੀ, ਕਈਆਂ ਨੂੰ ਖੂੰਜੇ ਲਾਉਂਦੀ ਆ ਭਾਬੀ ਕੱਦੂ ਵਰਗੀ। ਲਓ ਜੀ, ਇਹ ਭਾਬੀ ਕੱਦੂ ਵਰਗੀ ਆ ਨਾ, ਬਹੁਤ ਜਣਿਆਂ ਨੂੰ ਖੂੰਜੇ ਲਾਉਂਦੀ ਆ। ਔਰ ਅੱਜ ਭਾਬੀ ਔਰ ਸੁਪਰਸਟਾਰ ਭਾਬੀ ਬਣ ਗਈ ਆ ਇਹ। ਕਈ ਲੋਕ ਕਹਿੰਦੇ ਸੀ ਨਾ, ਯਾਰ ਤੁਸੀਂ ਐਕਟਿੰਗ ਨਹੀਂ ਤੁਹਾਨੂੰ ਕਰਨੀ ਆਉਂਦੀ, ਤੁਹਾਨੂੰ ਕੁਛ ਨਹੀਂ ਕਰਨੇ ਆਉਂਦਾ, ਤੁਸੀਂ ਕੀ ਕਰੋਗੇ ਜ਼ਿੰਦਗੀ 'ਚ, ਕੀ ਕਰੋਗੇ, ਠੀਕ ਆ ਨਾ? ਹੁਣ ਦੇਖ ਲਓ ਭਰਾਵੋ ਕੀ ਕਰਿਆ ਵਾ, ਤੁਹਾਡੇ ਸਾਹਮਣੇ ਹੀ ਆ ਜਾਣਾ ਕਿ ਨਹੀਂ? ਹਾਂ,
ਹੁਣ ਸਿਨੇਮੇ ਹਾਲ 'ਚ ਜਾ ਕੇ ਦੇਖ ਲਿਓ ਵੀ ਕੀ ਕੁਛ ਕੀਤਾ ਵਾ, ਠੀਕ ਹੈ ਨਾ? ਹੋਰ ਇਹਨਾਂ ਸੀਟਾਂ ਤੇ ਚੜ੍ਹ ਕੇ ਨੱਚਣ ਲੱਗ ਜਿਓ, ਹਾਂ ਵੀ ਭਾਬੀ ਨੇ ਕੀ ਕਮਾਲ ਦਿਖਾ ਦਿੱਤਾ, ਠੀਕ ਹੈ ਨਾ? ਚੁੱਪ।
ਮੈਂ ਤੁਹਾਨੂੰ ਇੱਕ ਗੱਲ ਚਾਹੁੰਦਾ ਪੁੱਛਣਾ ਚਾਹੁੰਦਾ ਵਾਂ, ਇੰਸਟਾ ਪਹਿਲਾਂ ਟਿਕਟੋਕ ਜਿਹੜਾ ਮਸ਼ਹੂਰ ਹੋਇਆ ਸੀ, ਟਿਕਟੋਕ ਸਟਾਰ ਜਿੰਨੇ ਵੀ ਸੀਗੇ ਅ, ਹੁਣ ਜਿਹੜੇ ਨੇ ਬਾਕੀ ਛੁਪ ਕੇ ਬਹਿ ਗਏ ਨੇ, ਲੇਕਿਨ ਤੁਸੀਂ ਹਲੇ ਤੱਕ ਵੀ ਪੂਰੇ ਲੁਧਿਆਣੇ ਸ਼ਹਿਰ 'ਚ, ਪੂਰਾ ਕਿ ਪੰਜਾਬ 'ਚ ਗਾਹ ਪਾਇਆ ਪਿਆ ਜੀ।
ਤੇ ਅੱਗੇ ਅੱਗੇ ਆਪਾਂ ਗਾਹ ਹੀ ਪਾਉਣਾ ਵਾ, ਠੀਕ ਹੈ ਨਾ? ਹੁਣ ਆਪਾਂ ਸਿਨੇਮੇ ਹਾਲਾਂ 'ਚ ਗਾਹ ਪਾਉਣਾ ਵਾ, ਠੀਕ ਹੈ ਨਾ? ਤੇ ਟਿਕਟੋਕ ਤੇ ਤਾਂ ਪਾਇਆ ਹੀ ਪਾਇਆ ਗਾ ਸੀਗਾ, ਤੇ ਇੰਸਟਾਗ੍ਰਾਮ ਤੇ ਵੀ ਗਾਹ ਪਾਇਆ ਵਾ ਆਪਾਂ, ਠੀਕ ਹੈ ਨਾ? ਟਿਕਟੋਕ ਤਾਂ ਆਪਣਾ ਇੱਕ ਦਵਾਈ ਬਣ ਕੇ ਆਇਆ ਸੀਗਾ ਜਦੋਂ ਤੁਹਾਡੀ ਭਾਬੀ ਇੰਨੀ ਬਿਮਾਰ ਸੀਗੀ, ਅੱਜ ਦੇਖ ਲਾ ਪੈਰਾਂ ਤੇ ਖੜੀ ਆ, ਠੀਕ ਹੈ ਨਾ?
ਨੱਚਦੀ ਵੀ ਆ, ਟੱਪਦੀ ਵੀ ਆ ਤੇ ਗਾਉਂਦੀ ਵੀ ਆ ਕਿ ਨਹੀਂ? ਔਰ ਮੇਰਾ ਸ਼ਿਵ ਸ਼ਕਤੀ ਹੰਸ ਮੇਰਾ ਡਾਇਰੈਕਟਰ ਵੀ ਆ, ਪ੍ਰੋਡਿਊਸਰ ਵੀ ਆ, ਔਰ ਜੋ ਕੁਝ ਵੀ ਸਾਨੂੰ ਅੱਗੇ ਲੈ ਕੇ ਆ ਰਿਹਾ, ਮੇਰਾ ਸ਼ਿਵ ਸ਼ਕਤੀ ਹੰਸ ਲੈ ਕੇ ਆ ਰਿਹਾ ਵਾ। ਜੈਕਾਰਾ ਬਾਬੇ ਭੋਲੇਨਾਥ ਜੀ ਦਾ,
ਓ ਸਾਚੇ ਦਰਬਾਰ ਕੀ ਜੈ,
ਬੋਲ ਸਾਚੇ ਦਰਬਾਰ ਕੀ ਜੈ,
ਜੈਕਾਰਾ ਮਾਤਾ ਨੈਣਾ ਦੇਵੀ ਦਾ,
ਬੋਲ ਸਾਚੇ ਦਰਬਾਰ ਕੀ ਜੈ,
ਓ ਸਾਚੇ ਦਰਬਾਰ ਕੀ ਜੈ,
ਜੈਕਾਰਾ ਮੇਰੀ ਮਈਆ ਸਰਕਾਰ ਦਾ,
ਓ ਸਾਚੇ ਦਰਬਾਰ ਕੀ ਜੈ,
ਬੋਲ ਸਾਚੇ ਦਰਬਾਰ ਕੀ।
ਜੈਕਾਰਾ ਮੇਰੀ ਮਾਤਾ ਕਾਲਕਾ ਦਾ। ਬੋਲ ਸਾਚੇ ਦਰਬਾਰ ਕੀ ਜੈ।
ਓ ਸਾਚੇ ਦਰਬਾਰ ਕੀ ਜੈ।
ਜੀ ਬਾਕੀ ਤੁਸੀਂ ਦੋਸਤੋ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦੇਣਾ। ਇਹ ਹੈਗੇ ਨੇ ਭਾਬੀ ਰਣਜੀਤ ਕੌਰ ਜੀ। ਤੋਂ ਇਹ ਭਾਬੀ ਰਣਜੀਤ ਕੌਰ ਜੀ ਨੇ, ਤੋਂ ਇਹ ਸ਼ਿਵ ਸ਼ਕਤੀ ਹੰਸ ਜੀ ਤੇ ਇਹ ਜਿੰਦਾ ਹੰਸ ਜੀ, ਜਿਹਨੇ ਇਹ ਸ਼ਿਵ ਸ਼ਕਤੀ ਹੰਸ ਜੀ ਦੀ ਬਦੌਲਤ ਤੁਸੀਂ ਦੇਖ ਸਕਦੇ ਹੋ ਪੂਰਾ ਪਰਿਵਾਰ ਇਸ ਟਾਈਮ ਜਿਹੜਾ ਆ ਹਾਈ ਲੈਵਲ ਤੇ ਪਹੁੰਚਿਆ ਹੈ। ਲੋਕ ਇਹਨਾਂ ਨੂੰ ਜਿਹੜਾ ਆ ਬੜਾ ਇੰਸਟਾਗ੍ਰਾਮ ਤੇ ਔਰ YouTube ਦੇ ਉੱਤੇ ਬਹੁਤ ਸਾਰਾ ਪਿਆਰ ਦੇ ਰਹੇ ਨੇ। ਸੋ ਅਗਲੀ ਵੀਡੀਓ ਨੂੰ ਤੁਸੀਂ ਜਲਦੀ ਹੀ ਜੁੜੇ ਰਹੋ ਦਾ ਚਿਰਾਗ ਨਿਊਜ਼ ਚੈਨਲ ਦੇ ਨਾਲ। ਇਸ ਵੀਡੀਓ ਨੂੰ ਜਿਹੜਾ ਆ ਚੱਲਦੀ ਨੂੰ ਤੁਸੀਂ ਸ਼ੇਅਰ ਕਰ ਦਿਓ। ਸੋ ਮੈਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ, ਮਿਲਨ ਸਿੰਘ ਕੈਂਥ।